ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਕਿਤੇ ਦੋਸ਼ੀ ਮੈਂ ਤਾਂ ਨਹੀਂ, ਭਾਗ ਦੋ, ਲੇਖਕ ਸ਼ਾਇਰ ਕੁਮਾਰ ਸਾਹਿਬ। ਇਸ ਗੱਲ ਤੋਂ ਤਕਰੀਬਨ ਇੱਕ ਡੇਢ ਮਹੀਨੇ ਬਾਅਦ ਇੱਕ ਸਵੇਰ ਮੈਂ ਘਰ ਦੇ ਬਾਹਰ ਖੜ੍ਹਾ ਸੀ ਤੇ ਮੇਰਾ ਇੱਕ ਦੋਸਤ ਆਇਆ ਤੇ ਆ ਕੇ ਮੈਨੂੰ ਵਧਾਈਆਂ ਦੇਣ ਲੱਗਾ ਤੇ ਕਹਿਣ ਲੱਗਾ, ਕੀ ਗੱਲ ਯਾਰ, ਰਿਸ਼ਤਾ ਕਰਵਾ ਲਿਆ ਤੇ ਮੈਨੂੰ ਦੱਸਿਆ ਵੀ ਨਹੀਂ। ਮੈਂ ਕਿਹਾ, ਵੀਰ ਕਿਹੜਾ ਰਿਸ਼ਤਾ ਤੇ ਕਿਸ ਦਾ ਰਿਸ਼ਤਾ? ਉਹ ਕਹਿੰਦਾ, ਵੀਰ ਅਸੀਂ ਵੀ ਇਸ ਪਿੰਡ 'ਚ ਹੀ ਰਹਿੰਦੇ ਹਾਂ ਤੇ ਜਿਸ ਪਿੰਡ 'ਚੋਂ ਤੂੰ ਲੰਘ ਕੇ ਸ਼ਹਿਰ ਜਾਂਦਾ ਏ, ਅਸੀਂ ਵੀ ਉੱਥੋਂ ਹੀ ਜਾਂਦੇ ਹਾਂ। ਤੈਨੂੰ ਚੰਗਾ ਭਲਾ ਪਤਾ ਹੈ, ਤੇਰੇ ਸਹੁਰੇ ਬਾਅਦ 'ਚ ਬਣੇ ਹੈ, ਅੱਠ ਸਾਲ ਤੋਂ ਮੈਂ ਉੱਥੇ ਦੁਕਾਨ ਕਰ ਰਿਹਾ ਹਾਂ ਤੇ ਸਾਡੇ ਵੀ ਦੋਸਤ ਨਸੀਬ ਅੰਕਲ ਦੇ ਪਿੰਡ ਹੈਗੇ ਐ। ਤੇ ਇਹ ਗੱਲ ਸੁਣ ਕੇ ਮੈਂ ਕਿਹਾ, ਵੀਰ ਤੇਰੀ ਗੱਲ ਸਹੀ ਹੈ, ਪਰ ਮੇਰਾ ਰਿਸ਼ਤਾ ਨਹੀਂ ਹੋਇਆ ਉੱਥੇ। ਹਾਂ, ਪਰ ਇੱਕ ਗੱਲ ਜ਼ਰੂਰ ਚੱਲੀ ਸੀ, ਮੈਂ ਨਹੀਂ ਮੰਨਿਆ, ਕਿਉਂਕਿ ਤੈਨੂੰ ਵੀ ਪਤਾ ਪਤਾ ਹੀ ਹੈ ਯਾਰ ਘਰ ਦੇ ਹਾਲਾਤ ਕਿੱਦਾਂ ਦੇ ਹੈ। ਪਹਿਲਾਂ ਘਰ ਬਣਾ ਲਵਾਂ, ਫਿਰ ਵਿਆਹ ਵੀ ਕਰਾ ਲਵਾਂਗੇ। ਉਹ ਕਹਿੰਦਾ, ਯਾਰ ਜੇ ਤੇਰਾ ਰਿਸ਼ਤਾ ਨਹੀਂ ਹੋਇਆ ਤਾਂ ਫਿਰ ਕਿਸ ਦਾ ਹੋਇਆ? ਕਿਉਂਕਿ ਕੱਲ੍ਹ ਮੈਂ ਸ਼ਹਿਰ ਜਾ ਰਿਹਾ ਸੀ ਤਾਂ ਰਾਣੀ ਦੇ ਚਾਚੇ ਦੇ ਮੁੰਡੇ ਨੇ ਮੈਨੂੰ ਰੋਕ ਕੇ ਤੇਰੇ ਬਾਰੇ ਪੁੱਛਿਆ ਸੀ, ਪਰ ਜਦੋਂ ਮੈਂ ਪੁੱਛਿਆ ਕਿ ਕੀ ਗੱਲ ਹੈ, ਤੂੰ ਕੁਲਵੰਤ ਬਾਰੇ ਕਿਉਂ ਪੁੱਛ ਰਿਹਾ ਹੈ, ਤਾਂ ਉਸਨੇ ਮੈਨੂੰ ਦੱਸਿਆ, ਯਾਰ ਕੁਲਵੰਤ ਨੂੰ ਤਾਂ ਮੈਂ ਵੀ ਜਾਣਦਾ ਹਾਂ, ਅਸੀਂ ਪੰਜਵੀਂ ਤੋਂ ਦਸਵੀਂ ਤੱਕ ਇਕੱਠੇ ਪੜ੍ਹੇ ਹਾਂ, ਪਰ ਅੱਜ ਇਸ ਲਈ ਪੁੱਛ ਰਿਹਾ ਹਾਂ ਕਿਉਂਕਿ ਮੇਰੇ ਚਾਚੇ ਦੀ ਕੁੜੀ ਰਾਣੀ ਦਾ ਰਿਸ਼ਤਾ ਹੋਇਆ ਹੈ ਉਸ ਨਾਲ, ਤੇ ਮੈਨੂੰ ਚਾਚੀ ਨੇ ਕਿਹਾ ਸੀ ਪਤਾ ਕਰਨ ਨੂੰ। ਇਹ ਗੱਲ ਸੁਣਦਿਆਂ ਹੀ ਮੈਂ ਕਿਹਾ, ਨਹੀਂ ਵੀਰ, ਮੇਰਾ ਰਿਸ਼ਤਾ ਨਹੀਂ ਹੋਇਆ ਤੇ ਇਸ ਗੱਲ ਨੂੰ ਤਾਂ ਬਹੁਤ ਦਿਨ ਹੋ ਗਏ ਐ, ਹੁਣ ਤਾਂ ਸਾਡੇ ਘਰ ਕੋਈ ਇਸ ਗੱਲ ਦਾ ਜ਼ਿਕਰ ਵੀ ਨਹੀਂ ਕਰਦਾ। ਉਹ ਅਚਾਨਕ ਮੇਰੀ ਇਹ ਗੱਲ ਸੁਣ ਕੇ ਕਹਿਣ ਲੱਗਾ, ਯਾਰ ਪਰਸੋਂ ਹੀ ਤਾਂ ਉਸਨੇ ਮੈਨੂੰ ਕਿਹਾ ਸੀ ਤੇਰੇ ਬਾਰੇ ਪਤਾ ਕਰਕੇ ਦੱਸਣ ਨੂੰ, ਤੇ ਤੂੰ ਕਹਿ ਰਿਹਾ ਹੈ ਉਸ ਗੱਲ ਨੂੰ ਬਹੁਤ ਦਿਨ ਹੋ ਗਏ। ਮੈਂ ਉਸਨੂੰ ਸਾਰੀ ਗੱਲ ਦੱਸ ਕੇ ਸਮਝਾ ਕੇ ਅੰਦਰ ਆ ਗਿਆ ਤੇ ਉਹ ਵੀ ਰਸਤੇ 'ਚੋਂ ਹੀ ਚਲਾ ਗਿਆ। ਮੈਂ ਵੀ ਤਿਆਰ ਹੋ ਕੇ ਆਪਣੇ ਨਾਨਕੇ ਪਿੰਡ ਜਾਣਾ ਸੀ। ਨਾਨੀ ਜੀ ਹੁਣਾਂ ਦੀ ਸਿਹਤ ਠੀਕ ਨਹੀਂ ਸੀ ਤਾਂ ਬੇਬੇ ਕਹਿੰਦੀ, ਪੁੱਤ ਤੂੰ ਹੀ ਇੱਕ ਕੰਮ ਇੱਕ ਦਿਨ ਕੰਮ ਤੋਂ ਛੁੱਟੀ ਕਰਕੇ ਜਾ ਆਵੀਂ, ਮੇਰੇ ਗਈ ਦੇ ਦੋ ਤਿੰਨ ਦਿਨ ਲੱਗ ਜਾਣੇ ਹੈ। ਮੈਂ ਉਹਨਾਂ ਦੀ ਗੱਲ ਮੰਨ ਕੇ ਅਗਲੇ ਹੀ ਦਿਨ ਤਿਆਰ ਹੋ ਗਿਆ। ਮੈਂ ਘਰੋਂ ਸਵੇਰੇ ਦਸ ਵਜੇ ਵਾਲੀ ਬੱਸ ਦੇ ਟਾਈਮ ਨਾਲ ਘਰੋਂ ਤੁਰ ਪਿਆ ਤੇ ਰਸਤੇ 'ਚ ਹੀ ਉਹ ਹੀ ਰਾਣੀ ਦੇ ਚਾਚੇ ਦਾ ਮੁੰਡਾ ਮੈਨੂੰ ਮਿਲ ਪਿਆ।
ਉਸਨੇ ਵੀ ਮੈਨੂੰ ਉਹੀ ਸਭ ਕੁਝ ਕਿਹਾ ਜੋ ਮੇਰੇ ਪਿੰਡ ਵਾਲੇ ਨੇ ਕਿਹਾ ਸੀ। ਮੈਂ ਉਸਨੂੰ ਸਾਫ਼-ਸਾਫ਼ ਗੱਲ ਦੱਸੀ ਤੇ ਕਿਹਾ, ਵੀਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੈਨੂੰ ਭੁਲੇਖਾ ਲੱਗਾ ਹੋਣਾ। ਉਹ ਮੇਰੀ ਗੱਲ ਸੁਣ ਕੇ ਹੈਰਾਨ ਵੀ ਸੀ ਤੇ ਪਰੇਸ਼ਾਨ ਵੀ ਸੀ। ਉਸ ਨਾਲ ਗੱਲਾਂ ਕਰਦਾ ਕਰਦਾ ਮੈਂ ਰਾਣੀ ਦੇ ਪਿੰਡ ਆ ਗਿਆ, ਜਿੱਥੋਂ ਮੈਂ ਬੱਸ ਫੜਨੀ ਸੀ। ਕੁਝ ਟਾਈਮ ਮੈਂ ਬੱਸ ਦਾ ਇੰਤਜ਼ਾਰ ਕੀਤਾ ਤੇ ਬੱਸ ਆ ਗਈ ਤੇ ਸ਼ਹਿਰ ਆ ਕੇ ਅੱਗੇ ਤੋਂ ਆਪਣੇ ਨਾਨਕੇ ਪਿੰਡ ਦੀ ਬੱਸ ਲਈ ਤੇ ਨਾਨਕੇ ਘਰ ਆ ਗਿਆ। ਮੇਰੀ ਨਾਨੀ ਜੀ ਦੀ ਸਿਹਤ ਕੁਝ ਖਰਾਬ ਹੋਣ ਕਰਕੇ ਮੈਂ ਉੱਥੇ ਚਾਰ ਦਿਨ ਰਹਿ ਕੇ ਆਇਆ। ਜਦੋਂ ਨਾਨੀ ਜੀ ਦੀ ਹਾਲਤ ਵਿੱਚ ਕੁਝ ਸੁਧਾਰ ਆ ਗਿਆ, ਮੈਂ ਜਦੋਂ ਚਾਰ ਦਿਨ ਬਾਅਦ ਪਿੰਡ ਆਇਆ ਤਾਂ ਮੈਨੂੰ ਇਹ ਪਤਾ ਲੱਗਾ ਕਿ ਰਾਣੀ ਦੇ ਬਾਪ ਨੇ ਗੁੱਸੇ ਵਿੱਚ ਆ ਕੇ ਆਪਣੀ ਹਿੰਡ ਪੁਗਾਉਣ ਖਾਤਰ ਰਾਣੀ ਦਾ ਰਿਸ਼ਤਾ ਮੇਰੇ ਹੀ ਪਿੰਡ ਮੇਰੇ ਹੀ ਦੋਸਤ ਸਤਵੀਰ ਨਾਲ ਕਰ ਦਿੱਤਾ, ਜਿਸ ਦੀ ਉਮਰ ਮੇਰੇ ਤੋਂ ਪੰਜ ਸਾਲ ਜ਼ਿਆਦਾ ਸੀ। ਪਰ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਨਾ ਤਾਂ ਮੈਂ ਰਾਣੀ ਨੂੰ ਦੇਖਿਆ ਸੀ ਤੇ ਨਾ ਹੀ ਉਸ ਨਾਲ ਵਿਆਹ ਕਰਨ ਦੀ ਕੋਈ ਇੱਛਾ ਸੀ। ਦੋ ਚਾਰ ਦਿਨ ਤਾਂ ਮੈਨੂੰ ਸਤਵੀਰ ਨਾ ਮਿਲਿਆ, ਪਰ ਐਤਵਾਰ ਨੂੰ ਮੈਨੂੰ ਛੁੱਟੀ ਸੀ ਤਾਂ ਮੈਨੂੰ ਸਤਵੀਰ ਮਿਲਿਆ ਤੇ ਹਾਲ ਚਾਲ ਪੁੱਛਿਆ। ਅਸੀਂ ਕਾਫੀ ਦਿਨਾਂ ਬਾਅਦ ਵੀ ਮਿਲੇ ਸੀ ਤਾਂ ਗੱਲਾਂ ਕੁਝ ਜ਼ਿਆਦਾ ਹੀ ਹੋ ਗਈਆਂ ਤੇ ਫਿਰ ਉਸਨੇ ਮੈਨੂੰ ਗੱਲਾਂ ਗੱਲਾਂ 'ਚ ਪੁੱਛਿਆ, ਕੀ ਗੱਲ ਯਾਰ, ਤੂੰ ਰਾਣੀ ਨਾਲ ਰਿਸ਼ਤਾ ਕਿਉਂ ਨਹੀਂ ਕਰਾਇਆ, ਜਦ ਕਿ ਤੁਹਾਡੀ ਦੋਵਾਂ ਪਰਿਵਾਰਾਂ ਦੀ ਤਾਂ ਬਹੁਤ ਪੁਰਾਣੀ ਜਾਣ ਪਛਾਣ ਹੈ। ਮੈਂ ਕਿਹਾ, ਚੱਲ ਛੱਡ ਯਾਰ, ਜਦੋਂ ਮੈਂ ਵਿਆਹ ਹੀ ਨਹੀਂ ਕਰਵਾਉਣਾ ਤਾਂ ਇਸ ਗੱਲ ਬਾਰੇ ਗੱਲ ਵੀ ਕੀ ਕਰਨੀ ਹੈ। ਸਤਵੀਰ ਵੀ ਇਸ ਗੱਲ 'ਤੇ ਸਹਿਮਤ ਹੋ ਗਿਆ ਤੇ ਕਿਹਾ, ਜਿੱਥੇ ਕਿਸੇ ਦੇ ਸੰਜੋਗ ਹੋਣ ਰੱਬ ਜੋੜ ਹੀ ਦਿੰਦਾ ਹੈ। ਮੈਂ ਕਦੇ ਨਹੀਂ ਸੋਚਿਆ ਸੀ ਰਾਣੀ ਮੇਰੇ ਘਰ ਦੀ ਰੌਣਕ ਬਣੇਗੀ ਤੇ ਮੈਂ ਕਿਹਾ, ਚੱਲ ਹੁਣ ਤਾਂ ਬਣ ਰਹੀ ਏ ਨਾ, ਹੁਣ ਤਾਂ ਖੁਸ਼ ਏਂ ਤੂੰ? ਸਤਵੀਰ ਨੇ ਖੁਸ਼ ਹੋ ਕੇ ਕਿਹਾ, ਹੁਣ ਤਾਂ ਬਹੁਤ ਖੁਸ਼ ਹਾਂ ਮੈਂ ਯਾਰ, ਹੁਣ ਰੱਬ ਨਾਲ ਕੋਈ ਉਲਾਂਭਾ ਨਹੀਂ ਹੈ। ਨੌਕਰੀ ਵੀ ਮਿਲ ਗਈ, ਚਾਹੇ ਪ੍ਰਾਈਵੇਟ ਹੈ, ਚੱਲ ਹੈ ਤਾਂ ਹੈ। ਦੂਜੀ ਕੁੜੀ ਵੀ ਮਿਲ ਗਈ, ਚਾਹੇ ਸਾਡੀ ਉਮਰ 'ਚ ਅੱਠ ਸਾਲ ਦਾ ਫਰਕ ਹੈ, ਛੋਟੀ ਹੈ ਪਰ ਮਿਲ ਤਾਂ ਗਈ। ਹੁਣ ਤਾਂ ਮੈਂ ਉਮੀਦ ਹੀ ਛੱਡ ਦਿੱਤੀ ਸੀ ਵਿਆਹ ਦੀ, ਯਾਰ ਤੀਹ ਤਾਂ ਟੱਪ ਗਿਆ ਐ ਮੈਂ ਕਦੋਂ ਦਾ। ਫਿਰ ਅਸੀਂ ਗੱਲਾਂ ਕਰਕੇ ਆਪਣੇ ਆਪਣੇ ਘਰ ਆ ਗਏ। ਸਤਵੀਰ ਆਪਣੇ ਰਿਸ਼ਤੇ ਨੂੰ ਲੈ ਕੇ ਇੰਨਾ ਜ਼ਿਆਦਾ ਖੁਸ਼ ਸੀ ਕਿ ਹੁਣ ਉਹ ਰਿਸ਼ਤੇ ਤੋਂ ਬਾਅਦ ਹੀ ਜਦ ਸਵੇਰੇ ਡਿਊਟੀ ਜਾਣਾ ਤਾਂ ਰਾਣੀ ਦੇ ਘਰੋਂ ਹੋ ਕੇ ਜਾਣਾ, ਨਹੀਂ ਤਾਂ ਸ਼ਾਮ ਨੂੰ ਜ਼ਰੂਰ ਹੋ ਕੇ ਆਉਣਾ।
ਕੁਝ ਦਿਨ ਤਾਂ ਨਸੀਬ ਅੰਕਲ ਸਤਵੀਰ ਨੂੰ ਕੁਝ ਨਹੀਂ ਬੋਲੇ, ਸ਼ਾਇਦ ਇਹ ਸੋਚ ਕੇ ਕਿ ਚੱਲ ਕੋਈ ਗੱਲ ਨਹੀਂ, ਨਵਾਂ-ਨਵਾਂ ਰਿਸ਼ਤਾ ਹੋਇਆ ਸੀ। ਪਰ ਜਦ ਇਹ ਸਿਲਸਿਲਾ ਇੱਦਾਂ ਹੀ ਇੱਕ ਮਹੀਨੇ ਦੇ ਕਰੀਬ ਚੱਲਦਾ ਰਿਹਾ ਤਾਂ ਹੁਣ ਨਸੀਬ ਅੰਕਲ ਦੇ ਆਂਢ ਗੁਆਂਢ ਵਾਲੇ ਵੀ ਗੱਲਾਂ ਕਰਨ ਲੱਗੇ ਤਾਂ ਨਸੀਬ ਅੰਕਲ ਨੇ ਸਤਵੀਰ ਨੂੰ ਕਿਹਾ, ਪੁੱਤ, ਇਹ ਰੋਜ਼ ਦਾ ਆਉਣਾ ਜਾਣਾ ਚੰਗਾ ਨਹੀਂ ਲੱਗਦਾ। ਜਾਂ ਤਾਂ ਇੱਕ ਵਾਰ ਬਰਾਤ ਲੈ ਆ, ਰਾਣੀ ਨੂੰ ਆਪਣੇ ਘਰ ਲੈ ਜਾ, ਫਿਰ ਚਾਹੇ ਦਿਨ ਵਿੱਚ ਦੋ ਚਾਰ ਵਾਰ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਵਿਆਹ ਤੋਂ ਪਹਿਲਾਂ ਇਹ ਆਉਣ ਜਾਣ ਚੰਗਾ ਜਿਹਾ ਨਹੀਂ ਲੱਗਦਾ। ਵਿਚੋਲੇ ਨੂੰ ਕਹਿ ਕੇ ਵਿਆਹ ਦੀ ਤਰੀਕ ਕਢਾ ਲੈਂਦੇ ਹਾਂ। ਪਰ ਸ਼ਾਇਦ ਇਸ ਗੱਲ ਦਾ ਸਤਵੀਰ ਨੂੰ ਲੱਗਾ ਕਿ ਮੇਰੀ ਬੇਇੱਜ਼ਤੀ ਹੋ ਰਹੀ ਹੈ। ਉਸਨੇ ਗੁੱਸੇ 'ਚ ਆ ਕੇ ਆਪਣੇ ਘਰਦਿਆਂ ਨੂੰ ਕਹਿ ਦਿੱਤਾ, ਮੇਰੀ ਤਾਂ ਮੇਰੇ ਸਹੁਰੇ ਹੁਣੇ ਇੱਜ਼ਤ ਨਹੀਂ ਕਰਦੇ, ਵਿਆਹ ਤੋਂ ਬਾਅਦ ਕੀ ਕਰਨਗੇ? ਸਤਵੀਰ ਦੀ ਮਾਂ ਨੇ ਵੀ ਸਮਝਾਇਆ ਕਿ ਪੁੱਤ, ਅਸੀਂ ਮੁੰਡੇ ਵਾਲੇ ਹਾਂ, ਕੋਈ ਗੱਲ ਨਹੀਂ, ਪਰ ਕੁੜੀ ਵਾਲਿਆਂ ਨੂੰ ਇਹ ਸਭ ਦੇਖਣਾ ਪੈਂਦਾ ਹੈ, ਜ਼ਮਾਨੇ ਦੇ ਨਾਲ ਨਾਲ ਹੀ ਚੱਲਣਾ ਪੈਂਦਾ ਹੈ। ਤੂੰ ਨਾ ਜਾਇਆ ਕਰ। ਪੁੱਤ, ਜੇ ਤੇਰਾ ਦਿਲ ਰਾਣੀ ਨੂੰ ਦੇਖੇ ਬਿਨਾਂ ਨਹੀਂ ਲੱਗਦਾ ਤਾਂ ਅਸੀਂ ਵਿਆਹ ਛੇਤੀ ਕਰ ਲੈਂਦੇ ਹਾਂ ਜਾਂ ਚੁੰਨੀ ਚੜ੍ਹਾ ਕੇ ਬਹੂ ਨੂੰ ਆਪਣੇ ਘਰ ਲੈ ਆਉਂਦੇ ਹਾਂ। ਇਸ ਨਾਲ ਤੇਰਾ ਆਉਣ ਜਾਣ ਵੀ ਮੁੱਕ ਜਾਊ ਤੇ ਉਹਨਾਂ ਦਾ ਫਿਕਰ ਵੀ। ਪਰ ਸਤਵੀਰ ਨੇ ਕਿਸੇ ਦੀ ਨਹੀਂ ਮੰਨੀ ਤੇ ਵਿਚੋਲੇ ਕੋਲ ਸੁਨੇਹਾ ਭੇਜ ਦਿੱਤਾ ਕਿ ਜਿੱਥੇ ਮੇਰੀ ਇੱਜ਼ਤ ਨਹੀਂ, ਮੈਂ ਇਸ ਘਰ ਵਿਆਹ ਨਹੀਂ ਕਰਨਾ। ਮੇਰੇ ਵੱਲੋਂ ਜਵਾਬ ਹੈ, ਉਹ ਜਿੱਥੇ ਮਰਜ਼ੀ ਆਪਣੀ ਕੁੜੀ ਦਾ ਵਿਆਹ ਕਰ ਸਕਦੇ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਮੈਂ ਹੁਣ ਉੱਥੇ ਵਿਆਹ ਨਹੀਂ ਕਰਾਉਣਾ। ਤੇ ਸ਼ਗਨ ਦਾ ਰੁਪਇਆ ਵਾਪਸ ਵਿਚੋਲੇ ਹੱਥ ਭੇਜ ਦਿੱਤਾ ਤੇ ਇਹ ਰਿਸ਼ਤਾ ਟੁੱਟ ਗਿਆ। ਸਤਵੀਰ ਵੱਲੋਂ ਭੇਜਿਆ ਜਵਾਬ ਦਾ ਸੁਨੇਹਾ ਰਾਣੀ ਦੇ ਘਰ ਦੱਸ ਕੇ ਵਿਚੋਲਾ ਸਾਈਕਲ 'ਤੇ ਹੀ ਆ ਰਿਹਾ ਸੀ ਤੇ ਰਾਹ ਵਿੱਚ ਮੈਨੂੰ ਮਿਲ ਪਿਆ। ਮੈਂ ਪੁੱਛਿਆ, ਚਾਚਾ ਜੀ ਕਿਵੇਂ ਹੋ, ਕਿੱਥੋਂ ਆਇਆ ਇੰਨੀ ਸਿਖਰ ਦੁਪਹਿਰ ਨੂੰ? ਚਾਚਾ ਉਦਾਸ ਜਿਹਾ ਹੋ ਕੇ ਬੋਲਿਆ, ਕਿਤੋਂ ਨਹੀਂ ਭਤੀਜ, ਇੱਕ ਕੰਮ ਗਿਆ ਸੀ। ਮੈਂ ਪੁੱਛਿਆ, ਕਿਹੜਾ ਕੰਮ? ਕਿਤੇ ਚਾਚੀ ਤੋਂ ਚੋਰੀ ਚੋਰੀ ਸਹੁਰੇ ਤਾਂ ਨਹੀਂ ਜਾ ਆਇਆ? ਮੇਰੀ ਮਿੰਨੀ ਜਿਹੀ ਮੁਸਕਾਨ ਦੇਖ ਕੇ ਚਾਚੇ ਨੇ ਸਾਰੀ ਗੱਲ ਦੱਸੀ ਤੇ ਕਿਹਾ, ਯਾਰ ਪਹਿਲਾਂ ਤਾਂ ਸਤਵੀਰ ਦਾ ਰਿਸ਼ਤਾ ਨਹੀਂ ਹੋ ਰਿਹਾ ਸੀ ਤੇ ਜੋ ਹੁਣ ਹੋ ਹੀ ਗਿਆ ਸੀ, ਪਤਾ ਨਹੀਂ ਕਿਹੜੀ ਗੱਲ ਹੋਈ ਜੋ ਹੁਣ ਮੈਨੂੰ ਜਵਾਬ ਦੇਣ ਨੂੰ ਕਹਿ ਆਇਆ। ਫਿਰ ਮੈਂ ਕਿਹਾ, ਚਾਚਾ ਤੁਸੀਂ ਵਿਚੋਲੇ ਹੋ, ਗੱਲ ਦਾ ਪਤਾ ਕਰੋ। ਤੁਸੀਂ ਵੀ ਕਮਾਲ ਕਰਦੇ ਹੋ, ਜੇ ਕੋਈ ਗੱਲ ਦਾ ਪਤਾ ਹੀ ਨਹੀਂ ਸੀ ਫਿਰ ਜਵਾਬ ਕਿਵੇਂ ਤੇ ਕੀ ਦੇ ਕੇ ਆਏ?
ਤਾਂ ਚਾਚਾ ਬੋਲਿਆ, ਬਸ ਇੱਕ ਹੀ ਰੱਟ ਲਾਈ ਹੈ ਕਿ ਮੇਰੀ ਬੇਇੱਜ਼ਤੀ ਹੋ ਗਈ ਹੈ, ਮੈਂ ਉੱਥੇ ਵਿਆਹ ਨਹੀਂ ਕਰਾਉਣਾ। ਤੂੰ ਜਾ ਕੇ ਜਵਾਬ ਦੇ ਕੇ ਆ, ਮੈਂ ਕੋਈ ਹੋਰ ਦੇਖ ਲਊਂ, ਪਰ ਹੁਣ ਨਸੀਬ ਦੇ ਘਰ ਮੈਂ ਵਿਆਹ ਨਹੀਂ ਕਰਾਉਣਾ। ਹਜੇ ਸਾਡੀਆਂ ਗੱਲਾਂ ਚੱਲ ਹੀ ਰਹੀਆਂ ਸੀ ਕਿ ਇੰਨੇ ਨੂੰ ਮੇਰਾ ਇੱਕ ਦੋਸਤ ਸੋਨੂੰ ਆਇਆ ਤੇ ਕਹਿਣ ਲੱਗਾ, ਕੁਲਵੰਤ ਚੱਲ ਯਾਰ, ਦੋਹਾਂ ਦੀ ਕਤਰ ਦੀ ਡਿਮਾਂਡ ਆਈ ਹੈ ਜਲੰਧਰ, ਕੱਲ੍ਹ ਦੇਖ ਕੇ ਆਉਂਦੇ ਹਾਂ, ਕੀ ਪਤਾ ਆਪਣਾ ਨੰਬਰ ਵੀ ਲੱਗ ਜਾਵੇ। ਸਾਡਾ ਸਾਰਾ ਪਿੰਡ ਤਾਂ ਬਾਹਰ ਹੈ, ਬਸ ਅਸੀਂ ਹੀ ਹਾਂ ਦੋ ਚਾਰ ਜਿਨ੍ਹਾਂ ਦਾ ਕੰਮ ਨਹੀਂ ਬਣਿਆ। ਹੁਣ ਤਾਂ ਤੇਰਾ ਵੀ ਪਾਸਪੋਰਟ ਆ ਗਿਆ, ਚੱਲ ਜਾ ਕੇ ਮੱਥਾ ਟਿਕਾ ਲਿਆ, ਕੀ ਪਤਾ ਤੇਰੇ ਨਾਲ ਹੀ ਮੇਰਾ ਕੰਮ ਵੀ ਬਣ ਜਾਵੇ। ਮੈਂ ਚਾਚੇ ਨਾਲ ਗੱਲ ਕਰਦੇ ਨੇ ਉਸ ਦੀ ਗੱਲ ਨਹੀਂ ਸੁਣੀ ਤੇ ਉਹ ਵੀ ਕੋਲ ਖੜ੍ਹਾ ਹੋ ਗਿਆ ਤੇ ਸਾਡੀ ਗੱਲ ਸੁਣਨ ਲੱਗਾ ਤੇ ਕਹਿਣ ਲੱਗਾ, ਚੱਲ ਯਾਰ ਚੰਗਾ ਹੋਇਆ ਨਸੀਬ ਅੰਕਲ ਦੀ ਕੁੜੀ ਦਾ ਵਿਆਹ ਨਹੀਂ ਹੋਇਆ ਸਤਵੀਰ ਨਾਲ। ਮੈਂ ਪੁੱਛਿਆ, ਕਿਉਂ, ਤੈਨੂੰ ਕੀ ਤਕਲੀਫ ਹੈ? ਉਹ ਕਹਿਣ ਲੱਗਾ, ਮੈਨੂੰ ਤਕਲੀਫ ਤਾਂ ਕੋਈ ਨਹੀਂ, ਪਰ ਯਾਰ ਰਾਣੀ ਬਹੁਤ ਸੋਹਣੀ ਤੇ ਸਾਊ ਕੁੜੀ ਹੈ ਤੇ ਉਸ ਦੀ ਉਮਰ ਵੀ ਬਹੁਤ ਘੱਟ ਹੈ ਇਸ ਨਾਲੋਂ। ਮੈਂ ਕਿਹਾ, ਤੂੰ ਦੇਖੀ ਹੈ? ਕਹਿੰਦਾ, ਹਾਂ ਯਾਰ, ਮੈਂ ਕਈ ਵਾਰ ਦੇਖੀ ਹੈ ਜਦ ਕਦੇ ਮੈਂ ਸ਼ਹਿਰ ਨੂੰ ਜਾਵਾਂ। ਫਿਰ ਸਾਡੀ ਗੱਲ ਨੂੰ ਰੋਕਦੇ ਹੋਏ ਚਾਚੇ ਨੇ ਸਾਡੇ ਕੋਲੋਂ ਸਾਈਕਲ ਨੂੰ ਪੈਡਲ ਮਾਰਿਆ ਤੇ ਤੁਰ ਪਿਆ ਤੇ ਜਾਂਦਾ ਜਾਂਦਾ ਕਹਿਣ ਲੱਗਾ, ਚੰਗਾ ਵੀ ਮੁੰਡਿਓ, ਤੁਸੀਂ ਕਰੋ ਗੱਲਾਂ ਤੇ ਮੈਂ ਚੱਲਦਾ। ਇਸ ਦੇ ਜਾਣ ਤੋਂ ਬਾਅਦ ਸੋਨੂੰ ਮੈਨੂੰ ਕਹਿਣ ਲੱਗਾ, ਯਾਰ ਰਿਸ਼ਤਾ ਤਾਂ ਚਾਹੇ ਸਤਵੀਰ ਦਾ ਹੋਇਆ ਸੀ, ਪਰ ਪਿੰਡ 'ਚ ਰੌਲਾ ਤੇਰੇ ਨਾਲ ਰਿਸ਼ਤੇ ਦਾ ਪਿਆ ਸੀ। ਮੈਂ ਪੁੱਛਿਆ, ਮੇਰੇ ਨਾਲ ਕਿਉਂ? ਤਾਂ ਕਹਿਣ ਲੱਗਾ, ਇੱਕ ਤਾਂ ਤੁਹਾਡੇ ਦੋਵਾਂ ਪਰਿਵਾਰਾਂ ਦੀ ਬਣੀ ਬਹੁਤ ਹੈ ਤੇ ਦੂਜੀ ਤੂੰ ਵੀ ਚੰਗਾ ਮੁੰਡਾ ਹੈ, ਕੋਈ ਨਸ਼ਾ ਨਹੀਂ, ਕੋਈ ਐਬ ਨਹੀਂ, ਕੰਮ ਵੀ ਕਰਦਾ ਜਾਂਦਾ, ਸਾਡੇ ਨਾਲੋਂ ਤਾਂ ਜ਼ਿਆਦਾ ਹੀ ਕਮਾ ਰਿਹਾ ਹੈ, ਹੋਰ ਕੀ ਚਾਹੀਦਾ? ਯਾਰ ਗੱਲ ਸੁਣ, ਤੂੰ ਕਿਉਂ ਨਹੀਂ ਵਿਆਹ ਕਰਾ ਲੈਂਦਾ? ਮੈਂ ਕਿਹਾ, ਯਾਰ ਪਹਿਲਾਂ ਬਾਹਰ ਚੱਲਦੇ ਹਾਂ, ਫਿਰ ਦੇਖਦੇ ਹਾਂ ਕਿਵੇਂ ਹੁੰਦੀ, ਤਿੰਨ ਚਾਰ ਸਾਲ ਲਾਉਂਦੇ ਹਾਂ। ਤਾਂ ਮੈਨੂੰ ਕਹਿਣ ਲੱਗਾ, ਜਾ ਰਿਸ਼ਤਾ ਕਰਾ ਕੇ ਚੱਲ ਜਾਈਂ, ਜਦੋਂ ਆ ਗਿਆ ਵਿਆਹ ਕਰਾ ਲਈਂ। ਸੱਚੀ ਯਾਰ ਕੁੜੀ ਬਹੁਤ ਸਾਊ ਹੈ, ਸੋਹਣੀ ਵੀ ਹੈ, ਤੇਰੇ ਹਾਣ ਮੰਗਲ ਦੀ ਵੀ ਹੈ। ਉਸ ਦੀਆਂ ਗੱਲਾਂ ਨੇ ਕਿਤੇ ਨਾ ਕਿਤੇ ਮੇਰੇ ਦਿਲ ਨੂੰ ਛੋਹ ਲਿਆ ਤੇ ਮੈਂ ਰਾਣੀ ਬਾਰੇ ਸੋਚਣ ਲੱਗਾ। ਫਿਰ ਕਹਿੰਦਾ, ਚੱਲ ਜਿਵੇਂ ਕਰਨੀ ਤੂੰ ਕਰ ਲਈਂ, ਪਹਿਲਾਂ ਤਾਂ ਕੱਲ੍ਹ ਨੂੰ ਜਲੰਧਰ ਜਾ ਕੇ ਆਉਂਦੇ ਹਾਂ, ਆਪਣਾ ਪਾਸਪੋਰਟ ਤਿਆਰ ਰੱਖੀਂ। ਅਸੀਂ ਗੱਲਾਂ ਕਰਦੇ ਕਰਦੇ ਘਰ ਦੇ ਕੋਲ ਆ ਗਏ ਤੇ ਫਿਰ ਉਸਨੇ ਕਿਹਾ, ਚੱਲ ਠੀਕ ਹੈ, ਸਵੇਰੇ ਤਿਆਰ ਹੋ ਜਾਈਂ। ਮੈਂ ਕਿਹਾ, ਠੀਕ ਹੈ। ਘਰ ਅੰਦਰ ਆ ਗਿਆ।
ਘਰ ਆ ਕੇ ਮੈਂ ਬੇਬੇ ਨੂੰ ਕਿਹਾ, ਬੇਬੇ, ਸਤਵੀਰ ਨੇ ਵਿਆਹ ਨੂੰ ਜਵਾਬ ਦੇ ਦਿੱਤਾ, ਪਰ ਕਿਉਂ ਇਹ ਤਾਂ ਨਹੀਂ ਪਤਾ। ਬੇਬੇ ਕਹਿੰਦੀ, ਪੁੱਤ, ਰਾਣੀ ਬਹੁਤ ਚੰਗੀ ਕੁੜੀ ਐ, ਤੂੰ ਸੋਚ ਲੈ, ਕੋਈ ਗਲਤੀ ਤਾਂ ਨਹੀਂ ਕਰ ਰਿਹਾ। ਪਰ ਮੈਂ ਅੱਜ ਪਹਿਲੀ ਵਾਰ ਰਾਣੀ ਬਾਰੇ ਸੋਚ ਰਿਹਾ ਸੀ, ਪਰ ਮੇਰੀ ਹਿੰਮਤ ਨਹੀਂ ਪਈ ਕਿ ਬੇਬੇ ਨੂੰ ਕਹਿ ਦਿਆਂ ਤੁਸੀਂ ਰਿਸ਼ਤਾ ਕਰ ਲਓ, ਜੇ ਹੁੰਦਾ ਹੈ ਤਾਂ ਮੈਂ ਵਿਆਹ ਕਰ ਆ ਕੇ ਕਰਾ ਲਾਂਗਾ। ਮੈਂ ਸੋਚਿਆ ਚੱਲ ਕੋਈ ਨਾ, ਕੱਲ੍ਹ ਜਲੰਧਰ ਜਾਣ ਲੱਗੇ ਰਾਣੀ ਦੇ ਪਿੰਡ ਵੱਲੋਂ ਹੋ ਕੇ ਜਾਣਾ, ਕੀ ਪਤਾ ਹੈ ਰਾਣੀ ਦੇਖੀ ਜਾਏ। ਇਸ ਲਈ ਮੈਂ ਸਾਰੀ ਰਾਤ ਸੋਇਆ ਨਹੀਂ। ਸਵੇਰੇ ਚਾਰ ਵਜੇ ਹੀ ਉੱਠ ਕੇ ਤਿਆਰ ਹੋ ਗਿਆ ਤੇ ਸੋਨੂ ਨੂੰ ਨਾਲ ਲੈ ਕੇ ਜਲੰਧਰ ਇੰਟਰਵਿਊ ਦੇਣ ਚੱਲ ਗਿਆ ਤੇ ਅਸੀਂ ਦੋਵੇਂ ਇੰਟਰਵਿਊ 'ਚ ਪਾਸ ਹੋ ਗਏ ਤੇ ਪੰਦਰਾਂ ਦਿਨ ਦਾ ਟਾਈਮ ਲੈ ਕੇ ਘਰ ਆ ਗਏ। ਸਾਨੂੰ ਘਰ ਆਉਂਦਿਆਂ ਨੂੰ ਸ਼ਾਮ ਦੇ ਪੰਜ ਵੱਜ ਗਏ ਤੇ ਮੈਨੂੰ ਰਾਣੀ ਨਹੀਂ ਦਿਖਾਈ ਦਿੱਤੀ। ਉੱਨੀ ਕੁ ਦਿਨ ਬਾਅਦ ਮੇਰੀ ਤੇ ਮੇਰੇ ਦੋਸਤ ਦੋਹਾਂ ਦੀ ਕਤਰ ਦੀ ਫਲਾਈਟ ਸੀ, ਜਿਸ ਕਰਕੇ ਮੈਂ ਹੁਣ ਰੋਜ਼ ਰਾਣੀ ਨੂੰ ਦੇਖਣ ਲਈ ਉਹਦੇ ਪਿੰਡ ਵੱਲੋਂ ਆਉਣਾ ਜਾਣਾ ਜ਼ਿਆਦਾ ਕਰ ਦਿੱਤਾ ਕਿ ਮੈਂ ਇੱਕ ਵਾਰ ਰਾਣੀ ਨੂੰ ਦੇਖ ਲਵਾਂ ਤੇ ਫਿਰ ਘਰ ਬੇਬੇ ਬਾਪ ਨਾਲ ਗੱਲ ਕਰ ਲਵਾਂਗਾ, ਜੇ ਕਿਤੇ ਮੈਨੂੰ ਵੀ ਰਾਣੀ ਪਸੰਦ ਆ ਜਾਵੇ। ਪਰ ਸ਼ਾਇਦ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ। ਉੱਨੀ ਦਿਨ ਬਾਅਦ ਮੈਂ ਤੇ ਸੋਨੂ ਦੋਵੇਂ ਕਤਰ ਆ ਗਏ। ਸਾਡਾ ਦੋਵਾਂ ਦਾ ਕੰਮ ਵੀ ਇੱਕ ਸੀ ਤੇ ਕਮਰਾ ਵੀ। ਇੰਡੀਆ ਤੋਂ ਆਏ ਸਾਨੂੰ ਨੌ ਮਹੀਨੇ ਹੋ ਗਏ ਸੀ ਤੇ ਹੁਣ ਜੋ ਪੈਸੇ ਰਿਸ਼ਤੇਦਾਰਾਂ ਕੋਲੋਂ ਫੜ ਕੇ ਲਾਏ ਸੀ, ਉਹ ਸਾਰੇ ਪੈਸੇ ਉਤਾਰ ਦਿੱਤੇ ਸੀ ਤੇ ਹੁਣ ਮੈਂ ਆਪਣੇ ਸੁਪਨੇ ਪੂਰੇ ਕਰਨੇ ਚਾਹੁੰਦਾ ਸੀ। ਪਰ ਰਾਣੀ ਨੂੰ ਮੈਂ ਅੱਜ ਤੱਕ ਨਹੀਂ ਭੁੱਲ ਸਕਿਆ ਸੀ। ਮੈਂ ਇੱਥੋਂ ਪੈਸੇ ਭੇਜ ਦਿੰਦਾ ਤੇ ਬਾਪੂ ਜੀ ਵੀ ਪਿੰਡ ਕੋਈ ਨਾ ਕੋਈ ਕੰਮ ਕਰਕੇ ਘਰ ਦਾ ਖਰਚਾ ਚੁੱਕੀ ਜਾਂਦੇ ਸੀ, ਜਿਸ ਕਰਕੇ ਮੇਰੀ ਸਾਰੀ ਤਨਖਾਹ ਬਾਪੂ ਬੈਂਕ 'ਚ ਜਮ੍ਹਾਂ ਕਰਾਈ ਜਾਂਦੇ ਸੀ। ਦੋ ਸਾਲ ਬੀਤ ਗਏ, ਹੁਣ ਮੇਰੀ ਤੇ ਸੋਨੂ ਦੀ ਛੁੱਟੀ ਵੀ ਬਣ ਗਈ ਸੀ। ਇੱਕ ਦਿਨ ਮੈਂ ਘਰ ਫੋਨ ਕੀਤਾ ਤੇ ਕਿਹਾ, ਬੇਬੇ, ਮੈਂ ਦੋ ਕੁ ਮਹੀਨੇ ਤੱਕ ਛੁੱਟੀ ਆ ਜਾਣਾ ਹੈ, ਤੁਸੀਂ ਦੱਸੋ ਕੀ ਲੈ ਕੇ ਆਵਾਂ? ਪਰ ਬੇਬੇ ਕਹਿੰਦੀ, ਪੁੱਤ, ਜੋ ਮੈਨੂੰ ਚਾਹੀਦਾ ਉਹ ਇੱਥੋਂ ਨਹੀਂ ਮਿਲਣੀ, ਤੂੰ ਇੱਥੇ ਆ ਜਾ, ਫੇਰ ਲਿਆ ਦੇਈਂ ਇੱਥੇ ਆ ਕੇ। ਮੈਂ ਪੁੱਛਿਆ, ਬੇਬੇ, ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਕਤਰ ਤੋਂ ਨਹੀਂ ਮਿਲਣੀ? ਤਾਂ ਬੇਬੇ ਕਹਿਣ ਲੱਗੀ, ਪੁੱਤ, ਮੈਨੂੰ ਇੱਕ ਨੂੰਹ ਦੀ ਲੋੜ ਹੈ, ਉਹ ਲਿਆ ਦੀਂ ਇਸ ਵਾਰ ਜਦ ਛੁੱਟੀ ਆਇਆ। ਤੇ ਮੈਂ ਹੱਸ ਕੇ ਕਹਿਣ ਲੱਗਾ, ਕੋਈ ਨਾ ਬੇਬੇ, ਦੇਖਦੇ ਹਾਂ। ਬੇਬੇ ਨੇ ਫੋਨ ਬਾਪੂ ਕੋਲ ਫੜਾ ਦਿੱਤਾ ਤੇ ਬਾਪੂ ਜੀ ਕਹਿਣ ਲੱਗੇ, ਪੁੱਤ, ਮਾਂ ਤੇਰੀ ਠੀਕ ਕਹਿੰਦੀ ਹੈ, ਤੂੰ ਸਾਨੂੰ ਬਹੂ ਲਿਆ ਦੇ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਕਿਹਾ, ਠੀਕ ਹੈ ਬਾਪੂ, ਲਿਆ ਦਿਆਂਗਾ। ਫਿਰ ਮੇਰੀ ਗੱਲ ਨੂੰ ਰੋਕਦਾ ਹੋਇਆ ਬੋਲਿਆ, ਪੁੱਤ, ਕੋਈ ਕੁੜੀ ਪਸੰਦ ਹੈ ਤਾਂ ਦੱਸ।
ਬਾਪੂ ਦੀਆਂ ਗੱਲਾਂ ਨੇ ਅੱਜ ਮੈਨੂੰ ਮਜਬੂਰ ਕਰ ਦਿੱਤਾ ਤੇ ਮੈਂ ਕਹਿ ਦਿੱਤਾ, ਬਾਪੂ ਕੁੜੀ ਤਾਂ ਪਸੰਦ ਹੈ, ਪਰ ਮੈਂ ਉਹਨੂੰ ਪਸੰਦ ਆ ਜਾਂ ਨਹੀਂ ਇਹ ਪਤਾ ਨਹੀਂ। ਬਾਪੂ ਕਹਿੰਦਾ, ਕੋਈ ਨਹੀਂ ਪੁੱਤ, ਸਾਨੂੰ ਨੂੰਹ ਚਾਹੀਦੀ ਹੈ, ਪਸੰਦ ਤੇਰੀ ਹੋਵੇ ਜਾਂ ਸਾਡੀ, ਇੱਕੋ ਗੱਲ ਹੈ। ਤੂੰ ਦੱਸ ਕਿੱਥੋਂ ਦੀ ਹੈ, ਕੌਣ ਹੈ, ਕੀ ਨਾਮ ਹੈ, ਮੈਂ ਅੱਜ ਹੀ ਜਾ ਕੇ ਰਿਸ਼ਤਾ ਪੱਕਾ ਕਰ ਲੈਂਦਾ। ਇਹ ਸੀ ਜੀ ਕਹਾਣੀ ਦਾ ਭਾਗ ਦੂਜਾ। ਕਹਾਣੀ ਦਾ ਭਾਗ ਤੀਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।